ਹਾਂਜੀ ਮਿੱਤਰੋ, ਕੀ ਤੁਸੀਂ ਅਜਿਹੇ ਅਨੋਖੇ ਮੰਦਰਾਂ ਬਾਰੇ ਕਦੇ ਸੁਣਿਆ ਹੈ ਜਿਹੜੇ ਸਾਲ ਦੇ ਵਿੱਚ ਸਿਰਫ ਅੱਠ ਮਹੀਨੇ ਹੀ ਦਿਖਾਈ ਦੇਣ? ਜੀ ਹਾਂ, ਸਿਰਫ ਅੱਠ ਮਹੀਨੇ ਇਹ ਮੰਦਰ ਜਿਹੜੇ ਹੈਗੇ ਆ ਉਹ ਦਿਖਾਈ ਦਿੰਦੇ ਨੇ ਅਤੇ ਬਾਕੀ ਦੇ ਚਾਰ ਮਹੀਨੇ ਇਹ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਬਹੁਤ ਕਮਾਲ ਦੇ ਅਨੋਖੇ ਮੰਦਰ ਨੇ ਇਹ। ਆਪਾਂ ਤੁਹਾਨੂੰ ਇਹਨਾਂ ਬਾਰੇ ਦੱਸਦੇ ਹਾਂ ਕਿ ਇਹ ਮੰਦਰ ਪੰਜਾਬ ਦੇ ਬਿਲਕੁਲ ਕੋਲ Himachal ਪ੍ਰਦੇਸ਼ ਦੇ ਵਿੱਚ ਨੇ। ਇਹ ਮੰਦਰ ਸਾਲ ਦੇ ਵਿੱਚ ਅੱਠ ਮਹੀਨੇ ਪਾਣੀ ਦੇ ਵਿੱਚ ਹੀ ਡੁੱਬੇ ਰਹਿੰਦੇ ਨੇ। ਉੱਨੀ ਸੌ ਸੱਤਰ ਵਿੱਚ ਜਦੋਂ ਪੌਂਗ ਡੈਮ ਬਣਿਆ ਤਾਂ ਇਹ ਮੰਦਰ ਜਲਮਗਨ ਹੋ ਗਏ। ਹੁਣ ਇੱਥੇ ਪਹੁੰਚਣ ਦੇ ਦੋ ਰਸਤੇ ਨੇ, ਇੱਕ ਕਿਸ਼ਤੀ ਰਾਹੀਂ ਅਤੇ ਇੱਕ ਸੜਕ ਰਾਹੀਂ। ਜੇਕਰ ਤੁਸੀਂ ਜੁਲਾਈ ਤੋਂ ਫਰਵਰੀ ਅੱਠ ਮਹੀਨੇ ਜਦੋਂ ਇਹ ਪਾਣੀ 'ਚ ਡੁੱਬੇ ਨੇ ਤਾਂ ਇੱਥੇ ਪਹੁੰਚਣਾ ਤਾਂ ਤੁਹਾਨੂੰ ਕਿਸ਼ਤੀ ਰਾਹੀਂ ਜਾਣਾ ਪਊਗਾ। ਬਾਕੀ ਚਾਰ ਮਹੀਨੇ ਤੁਸੀਂ ਸੜਕ ਮਾਰਗ ਰਾਹੀਂ ਜਾਣਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਮੰਦਰ ਜਾਣੇ ਜਾਂਦੇ ਨੇ ਬਾਥੂ ਕੀ ਲੜੀ ਵਜੋਂ, ਕਿਉਂਕਿ ਇਹ ਮੰਦਰ ਬਹੁਤ ਪੁਰਾਣੇ ਨੇ। ਤਾਂ ਕਹਿੰਦੇ ਨੇ ਇਹ ਬਾਥੂ ਨਾਂ ਦੇ ਪੱਥਰ ਤੋਂ ਬਣਾਏ ਗਏ ਸੀ ਅਤੇ ਮੰਦਰਾਂ ਦੀ ਇੱਕ ਪੂਰੀ ਲੜੀ ਹੈ। ਇਹ ਕਿੰਨੇ ਪੁਰਾਣੇ ਨੇ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਪਰ ਇੱਥੇ ਇੱਕ ਕਹਾਣੀ ਪ੍ਰਚਲਿਤ ਹੈ। ਕਹਿੰਦੇ ਨੇ ਕਿ ਇਹ ਪਾਂਡਵਾਂ ਨੇ ਬਣਾਏ ਸੀ। ਲੋਕਾਂ ਦੀ ਮਾਨਤਾ ਹੈ ਕਿ ਪਾਂਡਵਾਂ ਨੇ ਸੁਰਗ ਨੂੰ ਜਾਣ ਦੀਆਂ ਪੌੜੀਆਂ ਸੀ ਜਿਹੜੀਆਂ ਉਹ ਇਸ ਜਗ੍ਹਾ 'ਤੇ ਬਣਾਈਆਂ ਸੀ ਅਤੇ ਇਹ ਮੰਦਰ ਅੱਜ ਕੱਲ੍ਹ ਬਾਥੂ ਕੀ ਲੜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਪਹੁੰਚਣਾ ਕਿਵੇਂ ਹੈ, ਕਿਉਂਕਿ ਇਹਦੇ ਆਲੇ ਦੁਆਲੇ ਬਹੁਤ ਕਮਾਲ ਦੇ ਦ੍ਰਿਸ਼ ਨੇ, ਝੀਲ ਦਾ ਪਾਣੀ ਹੈ। ਜੇ ਤੁਸੀਂ ਇੱਥੇ ਪਹੁੰਚਣਾ ਹੈ ਸੜਕ ਰਾਹੀਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ Himachal ਦੇ ਜਵਾਲੀ ਆਉਣਾ ਪਊਗਾ। ਜਵਾਲੀ ਤੋਂ ਤੁਸੀਂ ਇੱਥੇ ਸੜਕ ਰਾਹੀਂ ਆ ਸਕਦੇ ਹੋ, ਪਰ ਇਹ ਸਿਰਫ ਮਾਰਚ, ਅਪ੍ਰੈਲ, ਮਈ, ਜੂਨ ਦੇ ਮਹੀਨੇ ਵਿੱਚ, ਚਾਰ ਮਹੀਨੇ ਵਿੱਚ ਹੀ ਸੰਭਵ ਹੈ। ਬਾਕੀ ਮਹੀਨੇ ਇਹ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦੇ ਨੇ। ਤਾਂ ਜਦੋਂ ਇਹ ਪਾਣੀ 'ਚ ਡੁੱਬੇ ਹੁੰਦੇ ਨੇ ਤਾਂ ਇੱਥੇ ਪਹੁੰਚਣ ਲਈ ਤੁਸੀਂ ਨਗਰੋਟਾ, ਸੂਰੀਆਂ ਅਤੇ ਧਮੇਟਾ ਤੋਂ ਜਾ ਸਕਦੇ ਹੋ। ਬਹੁਤ ਕਮਾਲ ਦਾ ਦ੍ਰਿਸ਼ ਹੈ। ਦੇਖੋ, ਜਦੋਂ ਮੰਦਰ ਦੇ ਪਿੱਛੇ ਸੂਰਜ ਡੁੱਬਦਾ, ਆਲੇ ਦੁਆਲੇ ਝੀਲ ਦਾ ਪਾਣੀ ਆ, ਬਹੁਤ ਕਮਾਲ ਦਾ ਜਿਹੜਾ ਤੁਸੀਂ ਇੱਥੇ ਅਨੁਭਵ ਕਰ ਸਕੋਗੇ। ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ। ਇਹ ਬਾਥੂ ਕੀ ਲੜੀ ਨਾਲ ਮਸ਼ਹੂਰ ਹੈ ਇਹ ਮੰਦਰ, ਬਿਲਕੁਲ ਨੇੜੇ ਆ ਪੰਜਾਬ ਦੇ, Himachal ਦੇ ਵਿੱਚ ਹੈ। ਤੁਸੀਂ ਇੱਥੇ ਪਹੁੰਚ ਕੇ ਇਸ ਮੰਦਰ ਦਾ ਆਨੰਦ ਲੈ ਸਕਦੇ ਹੋ। ਇਹ ਪ੍ਰਾਚੀਨ ਮੰਦਰ ਭਗਵਾਨ ਸ਼ਿਵ ਦੇ ਮੰਨੇ ਜਾਂਦੇ ਨੇ। ਤੁਹਾਨੂੰ ਕਿੱਦਾਂ ਦੀ ਲੱਗੀ ਇਹ video ਜ਼ਰੂਰ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਪਾਂ ਅਜਿਹੇ ਅਨੋਖੇ ਥਾਂ ਤੁਹਾਨੂੰ ਹੋਰ ਦਿਖਾ ਸਕੀਏ।